ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਸਰਾਉਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਤੇ ਇੱਕ ਆ ਤਾਜੀ ਸੂਈ ਇੱਕ ਮੱਝ ਤੁਹਾਨੂੰ ਦਿਖਾਉਣੀ ਹੈ। ਚੰਗੇ ਕੱਦ ਕਾਠ ਵਾਲੀ, ਚੰਗੇ ਪਿੱਠ ਪੁੜੇ ਵਾਲੀ ਹੈ ਜਿਹੜੀ। ਤੇ ਤਿੰਨ ਗਾਵਾਂ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ ਇੱਕ ਗੱਭਣ ਆ ਤੇ ਦੋ ਸੂਈਆਂ ਸਵਾਈਆਂ ਵਾ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਹਰਪ੍ਰੀਤ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ, ਸ਼ੁਕਰ ਹੈ, ਬੜੀਆਂ ਮਿਹਰਾਂ ਬਾਬਾ ਦੀਪ ਸਿੰਘ ਜੀ ਦੀਆਂ।
ਠੀਕ ਆ। ਗਏ ਨਹੀਂ ਮੇਲੇ ਫਿਰ?
ਮੇਲੇ ਗਏ ਆ ਦੂਜੇ ਬ੍ਰਦਰ ਗਏ।
ਅੱਛਾ, ਨਾਲ ਦੇ ਗਏ ਮੇਲੇ।
ਹਾਂਜੀ, ਹਾਂਜੀ।
ਠੀਕ ਆ। ਤੇ ਚਲੋ ਨਾਮ ਦੱਸ ਦੇ ਕਰੀ।
ਨਾਮ ਮੇਰਾ ਗੁਰਲਾਲ ਸਿੰਘ।
ਹਾਂਜੀ।
ਪਿੰਡ ਜਸਰਾਉਰ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਬੋਲ ਦੇ ਕਰੀ।
8699314642।
ਠੀਕ ਹੈ ਜੀ।
ਹਾਂਜੀ।
ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਸੂਈ ਵੈੜ।
ਪਹਿਲਾ ਸੂਆ ਜੇ।
ਅੱਛਾ, ਪਹਿਲਾ ਹੀ ਸੂਆ ਆ।
ਮੂੰਹੋਂ ਚਾਰ ਦੰਦ ਜੇ।
ਠੀਕ ਆ।
ਦੁੱਧ 17 ਕਿਲੋ ਤਿਆਰ ਇਹਦੇ ਥੱਲੇ, ਭਾਵੇਂ ਕੋਈ ਦੋ ਟਾਈਮ ਚੋਵੇ, ਭਾਵੇਂ ਚਾਰ ਟਾਈਮ ਚੋਵੇ।
ਅੱਛਾ।
16 ਕਿਲੋ ਦੀ ਆਪਾਂ ਗਰੰਟੀ ਦਾਂਗੇ।
ਠੀਕ ਆ।
ਹਾਂਜੀ।
ਤੇ ਸੂਈ ਨੂੰ ਕਿੰਨੇ ਦਿਨ ਹੋਏ ਆ?
ਸੂਈ ਨੂੰ ਉਹ ਜੇ ਵੱਛਾ ਕੋਈ 12 ਦਿਨ ਲਾ ਲੇ, 15 ਲਾ ਲੇ, ਆਪਣੀ ਸਮਝ ਨਾਲ ਲਾ ਲੇ।
ਤੇ ਇਸ ਤਰ੍ਹਾਂ ਵਧੂਗੀ ਜੇ ਦੁੱਧ ਹੋਰ?
ਹਾਂਜੀ, ਕਿਲੋ 2 ਕਿਲੋ ਹੋਰ ਵੱਧ ਸਕਦੀ ਹੈ।
ਅੱਛਾ।
ਹਾਂਜੀ।
ਠੀਕ ਹੈ, ਮਤਲਬ 16-17 ਲੀਟਰ ਚਵਾ ਸਕਦੀ ਹੈ।
ਹਾਂਜੀ, ਦੋ ਟਾਈਮ ਕੋਈ ਚਾਰ ਟਾਈਮ ਚੋ ਕੇ ਖੜੇ, ਆਪਣੀ ਤਸੱਲੀ ਕਰੇ ਪੂਰੀ। ਮੂੰਹੋਂ ਚਾਰ ਦੰਦ ਜੇ।
ਤੋਰੋ ਹਾਂ ਫਿਰ। 16 ਲੀਟਰ ਹੁਣ ਪੱਕਾ ਤਿਆਰ ਮੌਕੇ ਤੇ?
ਪੱਕਾ ਤਿਆਰ, ਪੱਕਾ ਤਿਆਰ ਆ।
16 ਲੀਟਰ ਕਹਿੰਦੇ ਕਿ ਮੌਕੇ ਤੇ ਤਿਆਰ ਆ ਤੇ 18 ਤੱਕ ਜਿਹੜਾ ਚਵਾ ਸਕਦੀ ਹੈ। ਬਾਕੀ ਆ ਛਿੱਗੀ ਦੇ ਦੰਦ ਜਿਹੜੇ ਬਰਾਬਰ ਕਰਨ ਦੀ ਆ।
ਕੱਢਣ ਡਈ ਹੈ।
ਠੀਕ ਹੈ ਜੀ। ਇਹ ਆ ਕਿ ਰੰਗ ਰੂਪ ਦੀ ਚੰਗੀ ਆ ਤੇ ਸੂਆ ਇਹਦਾ ਪਹਿਲਾ ਹੀ ਆ। ਕੰਪੈਕਟ ਜਿਹਾ ਹਵਾਨਾ ਜਿਹੜਾ ਇਹਦਾ। ਹਵਾਨਾ ਗਾਂ ਵੀ ਚੰਗਾ ਤੇ ਪਛਾਣ ਵੀ ਸੋਹਣਾ ਹਵਾਨਾ ਦਿਖਾਉਂਦੀ ਜਿਹੜਾ। ਆਹ ਦੇਖ ਸਕਦੇ ਜੀ, ਫਿਕਸ ਹਵਾਨੇ ਦੀ ਮਾਲਕ ਆ। ਤੇ ਥਣ ਵੀ ਇਹਦੇ ਦੇਖ ਸਕਦੇ ਲੱਗ ਚੰਗੇ ਗੈਪ ਤੇ ਆ। ਤੇ ਕਿੰਨਾ ਰੱਖਣਾ ਵੀਰ ਜੀ ਇਹਦਾ ਮੁੱਲ ਫਿਰ?
ਮੁੱਲ ਇਹਦਾ 65 70 ਜੋ ਮਰਜ਼ੀ ਕਰੀ, ਇਹ 62,000 ਚ ਮਾਣ ਤਾਨ ਕਰ ਦਾਂਗੇ।
ਅੱਛਾ, 62 ਚੋਂ ਮਾਣ ਤਾਨ ਕਰ ਦੋਗੇ?
ਹਾਂਜੀ।
ਕੋਈ ਫੋਨ ਲਾਵੇ ਇੱਕ ਵਾਰੀ, ਹਨਾ?
ਫੋਨ ਲਾਵੇ, ਕੋਈ ਗੱਲ ਨਹੀਂ, ਕਰ ਦਾਂਗੇ।
ਠੀਕ ਹੈ ਜੀ। ਤੇ ਆ ਗੱਭਣ ਆ ਗਈ ਫਿਰ?
ਇਹ ਗੱਭਣ ਜੇ।
ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਦੁੱਧ ਘਰ ਵਾਲੇ ਤੇ ਆਂਦੇ ਆ 20-22 ਕਿਲੋ ਚੋਇਆ ਸੀ ਪਿਛਲੇ ਸੂਏ। ਇਹ ਕੋਈ ਆਪਣੀ ਸਮਝ ਨਾਲ ਲਾ ਲੇ, ਇਹਨੇ 18 ਦੇਣਾ, 20 ਦੇਣਾ ਵਾ, 22 ਦੇਣਾ ਵਾ।
ਅੱਛਾ। ਠੀਕ ਹੈ।
ਆਪਾਂ ਤੇ ਥਣ ਵਗਦੇ ਵਿਖਾਵਾਂਗੇ।
ਠੀਕ ਹੈ, ਪਾਸ ਕਰਾ ਕੇ ਦੋਗੇ ਤੁਸੀਂ?
ਹਾਂਜੀ, ਪਾਸ ਕਰਾ ਕੇ ਦਾਂਗੇ, ਬਾਕੀ ਅਗਲਾ ਆਪਣੀ ਸਮਝ ਨਾਲ ਵੇਖ ਲੈ, 18 ਦੇਣਾ, 20 ਦੇਣਾ ਵਾ।
ਬਾਕੀ ਹੈਗੀ ਆ ਕਿ ਜਰਸੀ ਜਿਹਾ।
ਠੰਡੀ ਠੰਡੀ ਠੁੰਡੀ ਬੜੀ ਆ, ਜਿੱਧਰੋਂ ਦੀ ਮਰਜ਼ੀ ਬਹਿ ਜਾਓ ਥੱਲੇ। ਥਣ ਵੇਖ ਲਓ, ਗੁਲਾਬੀ ਥਣ ਲੱਗਾ, ਕਿੰਨੇ ਗੈਪ ਤੇ ਲੱਗਾ।
ਠੀਕ ਹੈ।
ਹਾਂਜੀ।
ਤੋਰੋ ਹਾਂ ਇੱਕ ਵਾਰੀ ਫਿਰ ਇਹਨੂੰ।
ਦੂਜਾ ਸੂਆ ਜੀ।
ਦੁੱਧ 18-20 ਦੇ ਲਾਗੇ ਬੰਨੇ ਜਿਹੜਾ ਕਹਿੰਦੇ ਕਿ ਚਵਾ ਸਕਦੀ ਹੈ। ਬਾਕੀ ਤੁਸੀਂ ਆਪਣੀ ਸਮਝ ਨਾਲ ਵੇਖਣਾ। ਇਹ ਹੈ ਕਿ ਜਰਸੀਆਂ ਦੇ ਹਿਸਾਬ ਨਾਲ ਕੱਦ ਕਾਠ ਇਹਦਾ ਜਿਹੜਾ ਠੀਕ ਹੈ, ਕ੍ਰੋਸ 'ਚ ਆ ਜਿਹੜੀ ਗਾੜੀ, ਜਿਹੜਾ ਮੌਸਮ ਹੁੰਦਾ ਉਸ ਹਿਸਾਬ ਨਾਲ ਠੀਕ ਹੈ ਤੇ ਫੈਟ ਵੀ ਇਹਦੀ ਚੰਗੀ ਆਈ ਜਾਣੀ ਹੈ। ਤੇ ਕਿੰਨਾ ਰੱਖਣਾ ਵੀਰ ਜੀ ਇਹਦਾ ਮੁੱਲ ਫਿਰ ਆਪਾਂ?
ਇਹਦਾ 60,000 ਚ 2000 ਮਾਨ ਕਰ ਦਾਂਗੇ।
ਅੱਛਾ, 58,000 ਦੀ ਦੇ ਦੋਗੇ।
ਹਾਂਜੀ।
ਬਾਕੀ ਇਹ ਆ ਕਿ ਚੰਗੀ ਤਿਆਰ ਹੁੰਦੀ ਹੈ, ਜੇ ਹੋਰ ਤਿਆਰ ਹੋ ਜਾਣਾ।
ਅਜੇ 2-3 ਦਿਨ ਹੋਰ ਲੈ ਜੂਗੀ, ਆਹ ਵੇਖ ਲਓ।
ਠੀਕ ਆ।
ਹਾਂਜੀ।
ਹੁਣ ਇੱਕ ਹੋਰ ਆ ਇਹ ਵੀ।
ਇਹ ਵੀ ਗਰਮੀਆਂ ਦਾ ਤੋਹਫਾ ਹੀ ਜੀ।
ਅੱਛਾ।
ਹਾਂਜੀ, ਇਹਦੇ ਥੱਲੇ ਦੁੱਧ ਹੋਊਗਾ 11 ਕਿਲੋ, ਆਪਾਂ 10 ਕਿਲੋ ਕਹਿ ਕੇ ਦਾਂਗੇ।
ਅੱਛਾ,
ਤੇ ਜੋ ਸੂਆ ਕੋ ਦੂਜਾ ਲਾ ਲੇ, ਤੀਜਾ ਲਾ ਲੇ, ਆਪਣੀ ਸਮਝ ਨਾਲ ਵੇਖ ਲੇ।
ਠੀਕ ਹੈ। ਉਹ ਤਰ੍ਹਾਂ ਠੰਡੀ ਤੇਰੀ ਆ।
ਦੁੱਧ 10 ਕਿਲੋ ਪੂਰਾ, ਜਿੱਦਾਂ ਮਰਜ਼ੀ ਕੋ ਚੋ ਕੇ ਲੈ ਜੇ। ਹਾਂਜੀ, ਠੰਡੀ ਠੰਡੀ ਬੜੀ, ਬਿਨਾਂ ਜੂੜ ਤੋਂ ਚੋਈ ਦੀ।
ਅੱਛਾ, ਤੇ ਸੋਈ। ਅੱਛਾ, ਬਿਨਾਂ ਰੱਸੇ।
ਸੂਈ ਨੂੰ ਉਹਦੇ ਵੱਛਾ ਦਾ ਕੋਈ 15 ਕੁ ਦਿਨ ਹੋਈ ਗਏ ਹੋਣੇ ਜੀ।
ਆਹ ਦੋਵਾਂ ਦੇ ਜਿਹੜੇ ਬੱਚੇ ਤੁਸੀਂ ਸਾਹਮਣੇ ਦੇਖ ਸਕਦੇ ਜੀ।
ਹਾਂਜੀ।
ਤੇ ਤੋਰ ਦਈਏ ਫਿਰ ਇਹਨਾਂ ਵੀ। ਤੇ ਬਾਕੀ ਇਹ ਹੈ ਕਿ ਇਹਨਾਂ ਗਾਵਾਂ ਦਾ ਦੁੱਧ ਕਾਫੀ ਸੰਘਣਾ ਹੁੰਦਾ ਜਿਹੜਾ।
ਇਹਦੀ ਫੈਟ 5 ਤੋਂ ਪਲੱਸ ਹੀ ਆਉਂਦੀ ਜੀ।
ਤੇ
ਦੁੱਧ 10 ਕਿਲੋ ਤੋਂ ਬਾਹਰ ਆਪਾਂ 10 ਕਿਲੋ ਕਹਿ ਕੇ ਦਾਂਗੇ।
10 ਕਿਲੋ ਦੁੱਧ ਜਿਹੜਾ ਪੱਕਾ ਕਹਿੰਦੇ ਕਿ ਹੈਗਾ ਵਾ ਇਹਦੇ ਕੋਲ।
ਵਧੀਆ ਵਧੀਆ ਰੱਸਾ ਦੇ ਦੇਣੇ ਕੋਈ।
ਤੇ
ਇਹਦਾ ਮੁੱਲ ਵੀ ਜੀ 35,000 ਆ, 32,000 ਦੀ ਦੇ ਦਾਂਗੇ।
32,000 ਦੀ ਦੇ ਦੇਣੀ ਹੈ।
ਹਾਂਜੀ, ਕੋਈ ਗੱਲ ਨਹੀਂ, ਕਰ ਦਾਂਗੇ।
ਛੋਟ ਛਾੜ ਮੌਕੇ ਤੇ ਹੋਰ ਕਰ ਦੋਗੇ। ਇਹ ਹੈ ਕਿ ਬਾਕੀ ਕੋਈ ਫੋਨ ਲਾਵੇ, ਸੌਦੇ ਪਤਾ ਨਹੀਂ ਕਿੱਥੇ ਕਰਦੇ ਨੇ ਤੁਸੀਂ, ਇੱਕ ਮੇਲਾ ਮੂਲਾ ਚੱਲਣ ਦਿਆ ਵਾ, ਜਾਇਜ਼ ਜਿਹਾ ਮਾਨਤਾਨ ਕਰਕੇ ਦੇ।
ਫੋਨ ਲਾਵੇ, ਪਤਾ ਨਹੀਂ ਕਿੱਥੇ ਸੌਦਾ ਹੋ ਜਾਣਾ। ਹਾਂਜੀ ਹਾਂਜੀ, ਕੋਈ ਗੱਲ ਨਹੀਂ, ਮਾਨਤਾਨ ਕਰਾਂਗੇ ਜਿੰਨੇ ਹੋ ਸਕੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਹੁਣ ਆ ਗਈ ਆਪਣੇ ਕੋਲ ਮੱਝ ਆ ਗਈ ਇੱਕ, ਸੂਈ ਸਵਾਈ ਆ, ਚੰਗੇ ਕੱਦ ਕਾਠ ਵਾਲੀ ਆ, ਚੰਗੇ ਪਿੱਠ ਪੁੜੇ ਵਾਲੀ ਆ ਜਿਹੜੀ।
ਇਹਨੂੰ ਅੱਜ 8 ਦਿਨ ਹੋ ਗਏ ਜੀ ਸੂਈ ਨੂੰ, ਤੇ 12 ਕਿਲੋ ਕੋ ਦੁੱਧ ਲਾ ਲੇ, ਬੋਲਾ ਲਾ ਲੇ, ਪੂਰਾ ਤਿਆਰ ਆ।
ਅੱਛਾ, 8 ਦਿਨ ਸੂਈ ਨੂੰ ਹੋ ਗਏ, ਤਿਆਰ ਆ ਜਿਹੜਾ।
ਲੀਟਰ ਨਾਲ ਜਿੱਦਾਂ ਮਰਜ਼ੀ 2 ਦਿਨ 4 ਦਿਨ ਮਹੀਨੇ 12 ਕਿਲੋ।
ਅੱਛਾ
ਹਾਂਜੀ, ਦੁੱਧ 15 ਕਿਲੋ ਮੈਂ ਮੈਲਾ ਮੂਲਾ ਮਾਰ ਕੇ ਕਰ ਜੂਗੀ।
ਅੱਛਾ, 15 ਲੀਟਰ ਜਿਹੜਾ ਕਰ ਜਾਓਗੇ।
ਅੱਜ ਉਹ ਵੇਖ ਲਓ ਬੱਚਾ, 8 ਕੁ ਦਿਨ ਹੋਏ ਜੀ ਸੂਈ ਨੂੰ।
ਤੇ ਬਾਕੀ ਆਹ ਹਵਾਨਾ ਵੀ ਦੇਖ ਸਕਦੇ ਜੇ, ਚੰਗਾ ਤਿਆਰ ਆ ਥੱਲੇ। ਮਗਰ ਕੀ ਇਹਦੇ?
ਮਗਰ ਕੱਟਾ ਜੀ।
ਮਗਰ ਇਹਦੇ ਕੱਟਾ ਹੈ। ਚਲੋ ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ ਵੀ। ਸਾਂਭੀ ਸੁੰਭੀ ਚੰਗੀ ਆ ਤੇ ਬਾਕੀ ਕੱਦ ਕਾਠ ਪੱਖਾਂ ਵੀ ਜਵਾਨ ਆ ਜਿਹੜੀ ਪੂਰੀ।
ਹਾਂਜੀ,
ਮੌਕੇ ਤੇ 12 ਲੀਟਰ ਜਿਹੜਾ ਤਿਆਰ ਦੱਸਦੇ ਆ, ਤੇ 15 ਕੁ ਦੇ ਲਾਗੇ ਜਿਹੜਾ ਕਹਿੰਦੇ ਕਿ ਚਵਾਈ ਜਾਊਗੀ। ਬਾਕੀ ਦੁੱਧ ਦੀ ਤੁਸੀਂ ਆਪ ਚਵਾਈ ਕਰਕੇ ਖੜਨੀ ਹੈ।
ਬਾਕੀ ਗਾੜੀ ਮੰਡੀ ਵੀ ਆਉਂਦੀ ਆ, ਮੰਡੀ 'ਚ ਪਾਉਣ ਵਾਲੀ ਮੱਝ ਆ ਜਿਹੜੀ ਹਨਾ ਇਹ ਵਾਲੀ।
ਹਾਂਜੀ ਹਾਂਜੀ।
ਲਾਉਣੀ ਮੰਡੀ ਆ ਕੇ ਕਿ ਨਹੀਂ ਫਿਰ?
ਦੇਖੋ ਜੇ ਤੇ ਮਹਾਰਾਜ ਨੇ ਚਾਹਿਆ ਤੇ ਲਾਵਾਂਗੇ।
ਅੱਛਾ।
ਬਾਕੀ ਸਮੇਂ ਦੇ ਹਿਸਾਬ ਨਾਲ ਮੌਕੇ ਤੇ ਜੋ ਹੋਊ।
ਅੱਛਾ, ਮੌਕੇ ਤੇ ਅਜੇ ਲਾਉਣਾ।
ਹਾਂਜੀ, ਮਾਲ ਤੇ ਇੱਥੇ ਨਹੀਂ ਪੂਰਾ ਹੁੰਦਾ ਬਾਬੇ ਦੀ ਮਿਹਰ ਨਾਲ, ਤੁਹਾਨੂੰ ਰੋਜ਼ ਹੀ ਫੋਨ ਕਰੀਦੇ ਆ ਤੇ ਮੈਂ ਕਿਹਾ ਡੱਕ ਡੁੱਕ ਇੰਨੇ ਕੁ ਰੱਖੇ, ਦੋ ਵਿੱਚੋਂ ਫੇਰ ਲੈ ਗਏ ਆ।
ਆਪਣਾ ਟਾਈਮ ਹੀ ਨਹੀਂ ਕਈ ਵਾਰੀ ਲੱਗਦਾ, ਮਾਲ ਵਿਕ ਜਾਂਦਾ ਜਾਂ ਕਈ ਵਾਰੀ।
ਹਾਂਜੀ, ਕੱਲ ਵੀ ਤੁਹਾਨੂੰ ਫੋਨ ਕੀਤਾ ਤੇ 6-7 ਡੰਗਰ ਸੀ ਤੇ 4 ਰਹਿ ਗਏ ਵਿੱਚੋਂ।
ਠੀਕ ਆ।
ਹਾਂਜੀ।
ਤੇ ਇਹਦਾ ਝੋਟੀ ਦਾ ਕੀ ਮੁੱਲ ਫਿਰ?
ਝੋਟੀ ਦਾ ਮੁੱਲ ਤੇ 1.5 ਲੱਖ ਕਰਦੇ ਆ, ਪਰ 1.20 ਦੀ ਦੇ ਦਾਂਗੇ।
ਅੱਛਾ, 1.20 ਦੀ ਦੇ ਦੇ।
ਹੋਰ ਮਾਨਤਾਨ ਕਰ ਦਾਂਗੇ ਮੌਕੇ ਤੇ ਜੋ ਹੋਊਗਾ।
ਫੋਨ ਲਾਵੇ ਇੱਕ ਵਾਰੀ ਹਨਾ।
ਫੋਨ ਲਾਵੇ, ਪਤਾ ਨਹੀਂ ਕਿੱਥੇ ਹੋ ਜਾਣੀ।
ਠੀਕ ਹੈ ਜੀ।
ਹਾਂਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
12 ਕਿਲੋ ਦੁੱਧ ਚਵਾ ਕੇ ਦਾਂਗੇ।
12 ਲੀਟਰ ਮੌਕੇ ਤੇ ਕਹਿੰਦੇ ਕਿ ਚਵਾ ਦਾਂਗੇ ਤੇ 15 ਦੇ ਲਾਗੇ ਜਿਹੜਾ ਕਹਿੰਦੇ ਕਰੀ ਜਾਊਗੀ।
ਹਾਂਜੀ।
ਕਹਿਣਾ ਹੋਰ ਕੋ ਫਿਰ?
ਬਸ ਜੀ।
ਠੀਕ ਹੈ ਜੀ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਮਰਜ਼ੀ ਨਾਲ ਪਸੰਦ ਕਰਕੇ ਖੜੇ। ਥਣ ਵੀ ਇਹਦੇ ਦੇਖ ਸਕਦੇ, ਚੰਗੇ ਗੈਪ ਤੇ ਚੰਗੇ ਸਾਈਜ਼ ਦਾ ਜਿਹੜਾ। ਆਹ ਸਾਰੇ ਪਸ਼ੂ ਵਿਕਾਊ ਕੀਤੇ ਆ, ਤਿੰਨ ਗਾਵਾਂ ਤੇ ਇੱਕ ਮੱਝ ਆ। ਬਾਕੀ ਚਵਾਈ ਤੁਸੀਂ ਆਪਣੀ ਆਪ ਕਰਕੇ ਖੜਨੀ ਆ। ਜੇ ਕੋਈ ਵੀਰ ਨਹੀਂ ਆ ਸਕਦਾ ਤੇ ਵੀਡੀਓ ਕਾਲ ਤੇ ਚਵਾ ਲੇ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।